ਪਿਛਲੇ ਦਿਨੀ ਹੁਸ਼ਿਆਰਪੁਰ ਦੇ ਪਿੰਡ ਜਮਸ਼ੇਦ ਜਠਿਆਲ ਤੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਨਾਲ ਜੁੜਿਆ ਇੱਕ ਮਸਲਾ ਸਾਹਮਣੇ ਆਇਆ ਸੀ, ਜਿਸ ਵਿੱਚ ਗੁਰੂ ਘਰ ਦੇ ਕਮੇਟੀ ਮੈਂਬਰ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੈਕਾਰਿਆਂ ਤੋਂ ਰੋਕਦੇ ਸਨ ਅਤੇ ਨਾ ਹੀ ਗੁਰੂ ਘਰ ਵਿੱਚ ਜੈ ਗੁਰਦੇਵ, ਧੰਨ ਗੁਰਦੇਵ ਕਹਿਣ ਦਿੱਤਾ ਜਾਂਦਾ ਸੀ। ਇਸ ਤੋਂ ਇਲਾਵਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਭਗਤ ਕਹਿ ਕੇ ਵੀ ਸੰਬੋਧਨ ਕੀਤਾ ਜਾ ਰਿਹਾ ਸੀ। ਪਰ ਹੁਣ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੀ ਤਲਣ ਦੀ ਅਗਵਾਈ ਵਿੱਚ ਵੱਖ-ਵੱਖ ਆਗੂਆਂ ਵੱਲੋਂ ਇਸ ਮਸਲੇ ਨੂੰ ਹੱਲ ਕਰਵਾ ਦਿੱਤਾ ਗਿਆ ਹੈ ਅਤੇ ਪੁਰਾਣੀ ਕਮੇਟੀ ਨੂੰ ਭੰਗ ਕਰ ਨਵੀਂ ਕਮੇਟੀ ਚੁਣੀ ਗਈ ਹੈ, ਜੋ ਮਰਿਆਦਾ ਅਨੁਸਾਰ ਕੰਮ ਕਰੇਗੀ।
ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਜੈ ਭੀਮ,
ਧੰਨ ਗੁਰਦੇਵ, ਜੈ ਭਾਰਤ।
ਸੋ ਅੱਜ ਥਾਣਾ ਗੜ੍ਹਦੀਵਾਲ ਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ 'ਚ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਸਾਰੇ ਸਾਥੀ ਅਤੇ ਪਿੰਡ ਜਮਸ਼ੇਰ ਚਠਿਆਲੀ ਚਠਿਆਲ ਦੇ ਸੋ ਸਾਰੇ ਪਿੰਡ ਦੇ ਇਲਾਕਾ ਨਿਵਾਸੀ ਬਹੁਤ ਸਤਿਕਾਰਯੋਗ ਸਾਡੇ ਨਾਲ ਭਾਈ ਬੈਠੇ ਸਤਨਾਮ ਜੀ। ਸੋ ਸਰਪੰਚ ਸਾਹਿਬ ਜਿਹੜਾ ਕੁਝ ਕਾਰਨ ਕਰਕੇ ਨਹੀਂ ਆ ਸਕੇ, ਸਾਰੇ ਪਿੰਡ ਦੇ ਲੋਕ ਜਿਹੜੇ ਆ, ਬੀਬੀਆਂ, ਮਾਤਾਵਾਂ, ਭੈਣਾਂ ਸਾਡੀਆਂ ਸਾਰੀਆਂ ਪਹੁੰਚੀਆਂ। ਸੋ ਕਿਉਂਕਿ ਕਾਫੀ ਚਿਰ ਤੋਂ ਇੱਕ ਮਸਲਾ ਚੱਲ ਰਿਹਾ ਸੀ ਪਿੰਡ ਵਿੱਚ, ਜਿੱਥੇ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਸੀਗਾ, ਪਰ ਉੱਥੇ ਜਿਹੜਾ ਭਗਤ ਜਿਹੜਾ ਆ, ਭਗਤ ਰਵਿਦਾਸ ਨਾਮ ਲਿਖ ਕੇ ਜਿਹੜਾ ਉੱਥੇ ਲਿਖਿਆ ਸੀਗਾ। ਸੋ ਸਦੀਆਂ ਤੋਂ ਜਿਹੜੀ ਚੀਜ਼ ਚੱਲਦੀ ਆ ਪਰੰਪਰਾ, ਸਮੇਂ ਦੇ ਹਿਸਾਬ ਨਾਲ ਉਹ ਚੀਜ਼ ਜਿਹੜੀ ਮਰਿਆਦਾ ਦੇ ਹਿਸਾਬ ਨਾਲ ਜਿਹੜੀ ਆ ਉਹ ਚੇਂਜ ਹੋਣੀ ਚਾਹੀਦੀ ਆ। ਸੋ ਉੱਥੇ ਜਿਹੜਾ ਨਿਸ਼ਾਨ ਸਾਹਿਬ ਆ, ਖੰਡਾ ਸਾਹਿਬ ਲੱਗਾ ਅਤੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸੀਗਾ, ਪਰ ਜਿਹੜੇ ਕੁਝ ਅਨਸਰਾਂ ਵੱਲੋਂ ਜਿਹੜਾ ਆ ਗੁਰੂ ਰਵਿਦਾਸ ਮਹਾਰਾਜ ਦੇ ਜੈਕਾਰੇ ਨੂੰ ਰੋਕਿਆ ਗਿਆ ਅਤੇ ਜੈ ਗੁਰਦੇਵ ਦੇ ਨਾਅਰਿਆਂ ਨੂੰ ਰੋਕਿਆ ਗਿਆ ਅਤੇ ਸਾਡੀਆਂ ਮਾਤਾਵਾਂ ਨੂੰ ਜਿਹੜੇ ਜਾਤੀ ਸੂਚਕ ਸ਼ਬਦ ਬੋਲੇ ਗਏ। ਉਸ ਵਿੱਚ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਅੱਜ ਚੌਵੀ ਚੌਵੀ ਤਰੀਕ ਨੂੰ ਜਿਹੜਾ ਥਾਣਾ ਗੜ੍ਹਦੀਵਾਲ ਦਾ ਜਿਹੜਾ ਘਿਰਾਓ ਰੱਖਿਆ ਸੀ, ਜਿਸ ਵਿੱਚ ਸਾਰੇ ਸਾਥੀ ਜਿਹੜਾ ਇੱਥੇ ਪਹੁੰਚੇ ਆ ਅਤੇ ਡੀਐਸਪੀ ਸਾਹਿਬ ਨੇ, ਹਰਜੀਤ ਸਾਹਿਬ ਨੇ, ਐਸਐਚਓ ਨੇ ਅਤੇ ਸਾਰੀਆਂ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਸੀਨੀਅਰ ਸਾਥੀ ਸਾਡੇ ਰਾਸ਼ਟਰੀ ਪ੍ਰਧਾਨ ਜੀ ਮੋਹਨ ਲਾਲ ਭਰਵਾ ਜੀ, ਬਿੰਦਰ ਸਰਵਾ ਜੀ, ਕਾਲਾ ਜੀ, ਤੋਂ ਸਾਰੇ ਜੱਗੂ ਜੀ, ਅਜੇ ਮੱਲ ਜੀ, ਤੋਂ ਸਾਰੇ ਮਨੀਸ਼ ਕੌਲ ਜੀ, ਚੰਨੀ ਜੀ, ਸੋ ਸਾਡੇ ਹੋਰ ਵੀ ਸਾਥੀ ਜਿਹੜੇ ਆ ਉਹ ਗੜ੍ਹਦੀਵਾਲ ਤੋਂ ਵੀ ਆਏ ਆ, ਆਪਣੇ ਦਸੂਹੇ ਤੋਂ ਹਰਜਿੰਦਰ ਜੀ, ਸੋ ਦਾਲਾ ਦਾਤਾ ਜੀ, ਸੋ ਸਾਰੇ ਜਿਹੜੇ ਆ ਸਾਥੀ ਇੱਥੇ ਪਹੁੰਚੇ ਸੀ ਇੱਕ ਕਾਲ ਦੇ ਉੱਪਰ। ਸੋ ਅੱਜ ਜਿਹੜੀ ਉਹ ਸਮੁੱਚੀ ਪਹਿਲੀ ਟੀਮ ਸੀਗੀ, ਕਮੇਟੀ ਸੀਗੀ, ਉਹਨਾਂ ਨੇ ਆਪਣੇ ਅਸਤੀਫੇ ਦਿੱਤੇ ਆ ਅਤੇ ਇਹ ਕਿਹਾ ਵੀ ਅਸੀਂ ਜਿਹੜਾ ਨਵੀਂ ਕਮੇਟੀ ਦੇ ਨਾਲ ਸਹਿਮਤ ਆ ਅਤੇ ਫਿਰ ਦੁਬਾਰਾ ਜਿਹੜਾ ਜਿੱਥੇ ਭਗਤ ਸ਼ਬਦ ਲਿਖਿਆ ਉਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਅੱਜ ਲਿਖਿਆ ਜਾਊਗਾ ਅਤੇ ਜਿਹੜੇ ਜੈਕਾਰੇ ਜਿਹੜੇ ਬੰਦ ਕੀਤੇ ਗਏ ਆ, ਉਹ ਜੈਕਾਰੇ ਉਸੇ ਤਰ੍ਹਾਂ ਜਿੱਦਾਂ ਗੁਰੂ ਰਵਿਦਾਸ ਮਹਾਰਾਜ ਲੱਗਦੇ ਆ। ਕਿਉਂਕਿ ਇੱਕ ਹੋਰ ਚੀਜ਼ ਦੱਸਣਾ ਚਾਹੁੰਦੇ ਆ, ਹਮੇਸ਼ਾ ਰਵਿਦਾਸੀਆ ਸਮਾਜ ਨੇ ਹਰ ਧਰਮ ਦਾ ਸਨਮਾਨ ਕੀਤਾ, ਹਰ ਧਰਮ ਦੇ ਅਸੀਂ ਲਾਰੇ ਲਾਉਂਦੇ ਹਾਂ, ਪਰ ਜਦੋਂ ਸਾਡੀ ਵਾਰੀ ਆਉਂਦੀ ਆ ਤੇ ਕੁਝ ਸ਼ਰਾਰਤ ਜਿਹੜੇ ਆ ਸਾਡੇ ਬੰਦੇ ਹੁੰਦੇ ਆ, ਜਿਨ੍ਹਾਂ ਨੇ ਅੰਮ੍ਰਿਤ ਛਕ ਲੈਂਦਾ, ਅੰਮ੍ਰਿਤ ਛਕਿਆ ਹੁੰਦਾ, ਉਹੀ ਜਿਹੜੇ ਆ ਸਾਡੇ ਗੁਰੂ ਦਾ ਜਿਹੜਾ ਜੈਕਾਰਾ ਉਹ ਨਹੀਂ ਲੜਦਾ। ਇਸ ਤਰ੍ਹਾਂ ਦੀ ਪਾਬੰਦੀ ਜਿਹੜੀ ਨਹੀਂ ਹੋਣੀ ਚਾਹੀਦੀ। ਤਾਂ ਸਾਨੂੰ ਤਾਂ ਜੇ ਆਪਾਂ ਅੰਮ੍ਰਿਤ ਛਕਿਆ, ਸਾਨੂੰ ਤਾਂ ਅੱਗੇ ਹੋਣਾ ਚਾਹੀਦਾ, ਹਰ ਧਰਮ ਦੇ ਨਾਅਰੇ ਲਾਉਣੇ ਚਾਹੀਦੇ ਆ। ਸੋ ਗੁਰੂਆਂ ਨੇ ਵੀ ਇਹ ਸਿਖਾਇਆ ਵੀ ਉਹਨਾਂ ਪੰਜ ਪਿਆਰੇ ਦਿੱਤੇ, ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ ਵੀ ਜੋ ਨੀਵੀਂ ਜਾਤੀ ਦੇ ਲੋਕ ਸੀਗੇ ਉਹਨਾਂ ਨਾਲ ਪਿਆਰ ਕੀਤਾ। ਸੋ ਸਾਡੇ ਲੋਕ ਜਿਹੜੇ ਆ ਇਹ ਸਾਰੇ ਜਿਹੜੇ ਵਿਤਕਰਾ ਕਰਦੇ ਆ। ਸੋ ਅੱਜ ਜਿਹੜਾ ਉਹਨਾਂ ਨੇ ਸਾਰੇ ਟੀਮ ਨੇ, ਕਮੇਟੀ ਨੇ ਜਿਹੜਾ ਸਾਰਿਆਂ ਦੇ ਵਿੱਚ ਜਿਹੜੀ ਆ ਮਾਫੀ ਮੰਗੀ ਆ ਤੇ ਕਿਹਾ ਵੀ ਨਵੀਂ ਕਮੇਟੀ ਨਾਲ ਆਪਾਂ ਸਹਿਮਤ ਆ। ਸੋ ਇਸ ਫੈਸਲੇ ਦੇ ਨਾਲ ਸਾਡੇ ਸਾਰੇ ਪਿੰਡ ਦੇ ਅਤੇ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਮਾਧਿਅਮ ਰਾਹੀਂ ਅੱਜ ਜਿਹੜਾ ਸਾਰਿਆਂ ਨੇ ਇਕੱਠੇ ਪ੍ਰਤੀਤ, ਕਿਉਂਕਿ ਜਦੋਂ ਆਪਾਂ ਸਾਰੇ ਇਕੱਠੇ ਹੁੰਦੇ ਆ ਤਾਂ ਫੈਸਲੇ ਵੀ ਉਦੋਂ ਹੀ ਹੁੰਦੇ ਆ। ਸੋ ਹੋਰ ਵੀ ਇੱਕ ਮਸਲਾ ਜਿਹੜਾ ਰਹਿ ਗਿਆ ਆਪਣਾ ਦਸੂਹੇ ਵਿੱਚ ਵੀ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਭਵਨ ਆ, ਉੱਥੇ ਵੀ ਜਿਹੜਾ ਰਵਿਦਾਸ ਭਵਨ ਆ, ਉਹ ਵੀ ਸਾਡੇ ਸਮਾਜ ਦਾ ਬੰਦਾ। ਲੜਾਈ ਜਿਹੜੀ ਆ ਉਹ ਆਪਣੇ ਘਰ ਦੇ ਭਵਿੱਖ ਹੀ ਹੁੰਦੀ ਆ, ਆਪਣੇ ਗੈਰਾਂ ਨਾਲ ਲੜਾਈ ਕੋਈ ਨਹੀਂ, ਆਪਣੇ ਆਪਣਿਆਂ ਨਾਲ। ਇਸ ਤੋਂ ਅਗਲਾ ਜਿਹੜਾ ਲੜਾਈ ਆ ਆਪਾਂ ਦਸੂਹੇ ਲੜਾਂਗੇ, ਉਹ ਵੀ ਗੁਰੂ ਰਵਿਦਾਸ ਟਾਈਗਰ ਫੋਰਸ ਵਿੱਚ। ਜਿੱਥੇ ਕਿਤੇ ਗੁਰੂ ਰਵਿਦਾਸ ਮਹਾਰਾਜ ਦੀ ਬੇਅਦਬੀ ਹੁੰਦੀ ਆ, ਉੱਥੇ ਗੁਰੂ ਰਵਿਦਾਸ ਟਾਈਗਰ ਫੋਰਸ ਚੌਵੀ ਘੰਟੇ ਜਿਹੜੀ ਹਾਜ਼ਰ ਹੈ। ਸਾਰਿਆਂ ਇੱਥੇ ਆਏ ਹੋਏ ਸੱਜਣਾਂ ਦਾ ਸਾਰਿਆਂ ਤਹਿ ਦਿਲੋਂ ਧੰਨਵਾਦ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।